ਗੱਲ ਸੁਣ ਓਏ ਗਗਨ।
ਹਾਂਜੀ ਜਨਾਬ।
ਅੱਜ ਜੇ ਕੋਈ ਸ਼ਰਾਬ ਵੇਚਦਾ ਰੰਗੇ ਹੱਥੀਂ ਫੜਿਆ ਗਿਆ ਨਾ, ਅੱਜ ਜੁੱਤੀ ਬਹੁਤ ਵਰਾਉਣੀ, ਛੱਡਣਾ ਕੋਈ ਨਹੀਂ।
ਹਾਂਜੀ ਜਨਾਬ।
ਸਭ ਤੇ ਅੱਜ ਪਰਚੇ ਪਾਉਣੇ ਆ, ਠੀਕ ਆ?
ਜਨਾਬ, ਅੱਜ ਸਾਰੇ ਚੱਕ ਲੈਣੇ ਆਪਾਂ।
ਸਾਰੇ ਠੋਕਣੇ ਆ ਅੱਜ।
ਹਾਂਜੀ ਜਨਾਬ।
ਪਤਾ ਕੀ ਲੱਗਿਆ ਵੀ ਕਿੱਕਰ ਸਿੰਘ ਦਾ ਗੁੱਸਾ ਕਿੱਦਾਂ ਦਾ ਵਾ।
ਠੀਕ ਹੈ ਜਨਾਬ।
ਓਏ ਰੁਕ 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 ਗਗਨ ਰੁਕ।
ਹਾਂਜੀ।
ਗੱਲ ਸੁਣ ਓਏ।
ਹਾਂਜੀ ਜਨਾਬ।
ਇਹ ਸੜਕ ਕਿੱਧਰ ਨੂੰ ਜਾਂਦੀ ਆ?
ਇਹ ਸੜਕ ਜੀ, ਇਹ ਸੜਕ ਸਿੱਧੀ ਸਿਵਲ ਹਸਪੀਟਲ ਜਾਂਦੀ ਜੀ।
ਗੱਲ ਸੁਣ ਓਏ, ਸੜਕ ਬੰਬਾਰ ਆ, ਪੁਲਿਸ ਨੂੰ ਟੀਚਰ।
ਓਏ ਹਾਏ ਜਨਾਬ, ਸੱਚੀ ਸਿਵਲ ਹਸਪੀਟਲ ਜਾਂਦੀ ਜੀ।
ਯਾਰ, ਪੈਸੇ ਕਿਉਂ ਨਹੀਂ ਦਿੰਦਾ ਪਿਆ ਤੂੰ? ਇੰਨੇ ਦਿਨ ਹੋ ਗਏ ਆ, ਨਵਾਂ ਫੋਨ ਵੀ ਤੂੰ ਲੈ ਲਿਆ।
ਉਹ ਦੇ ਦਾਂਗਾ ਯਾਰ, ਪਰਾਂ ਹੋ।
ਯਾਰ, ਤੈਨੂੰ ਪਤਾ ਨਹੀਂ ਲੱਗਦਾ ਪਿਆ? ਨਵੀਂ ਗੱਡੀ ਵੀ ਲੈ ਲਈ ਆ, ਤੇ ਕੋਲ ਪੰਜ ਸੌ ਰੁਪਇਆ ਦਿੱਤਾ ਨਹੀਂ ਜਾਂਦਾ।
ਤੇ ਗੱਡੀ ਆਪਣੇ ਕੋਲੋਂ ਲਈ ਕਿ ਤੂੰ ਪੈਸੇ ਦਿੱਤੇ ਮੈਨੂੰ? ਦੇ ਦਾਂਗਾ ਜਦੋਂ ਆਉਣਗੇ ਮੇਰੇ ਕੋਲ।
ਆਪਣੇ ਤੂੰ ਐਸ਼ ਕਰੀ ਜਾਂਦਾ ਵਾ।
ਪਰਾਂ ਇੱਕ ਬੰਦਿਆਂ ਕੋਈ ਗੱਲ ਕਰ ਮੇਰੇ ਨਾਲ।
ਯਾਰ, ਗੱਲ ਹੀ ਕਰੀ ਜਾਂਦਾ ਵਾ, ਤੈਨੂੰ ਪਤਾ ਨਹੀਂ ਲੱਗਦਾ?
ਉਹ ਕੀ ਹੋ ਗਿਆ ਭਗਤੇ ਭਾਈ, ਕੀ ਹੋ ਗਿਆ, ਕੀ ਹੋ ਗਿਆ ਵੀ?
ਯਾਰ, ਕਿੰਨਾ ਚਿਰ ਹੋ ਗਿਆ ਵਾ, ਪੰਜ ਸੌ ਰੁਪਇਆ ਲੈਣਾ, ਦਿੰਦਾ ਨਹੀਂ ਪਿਆ ਯਾਰ ਇਹ।
ਉਹ ਭਗਤਿਆਂ ਤੋਂ ਇੰਨਾ ਮਸ਼ਹੂਰ ਬੰਦਾ, ਦੇ ਦੇ ਪੰਜ ਸੌ ਰੁਪਈਆ।
ਯਾਰ ਮੇਰੇ ਕੋਲ ਅਜੇ ਹੈ ਨਹੀਂ।
ਲਾ ਲਾ ਫੜ, ਮਾਰ ਇਹਦੇ ਮੂੰਹ ਤੇ।
ਅੱਛਾ ਭਗਤੇ, ਮੇਰੀ ਗੱਲ ਸੁਣ। ਤੂੰ ਮੈਨੂੰ ਦੋ ਗੱਲਾਂ ਕਹਿ, ਇੱਕ ਗੱਲ ਸੁਣ ਕੇ ਮੈਂ ਖੁਸ਼ ਹੋਵਾਂ, ਦੂਜੀ ਗੱਲ ਸੁਣ ਕੇ ਮੈਂ ਦੁਖੀ ਹੋਵਾਂ।
ਅੱਛਾ, ਤੂੰ ਖੁਸ਼ ਹੋਣਾ ਏ? ਤੂੰ ਬੜੀ ਸੋਹਣੀ ਏ।
ਅੱਛਾ।
ਤੂੰ ਤਾਂ ਮੇਰੀ ਜ਼ਿੰਦਗੀ ਏ।
Thank you.
ਉਹ ਸਾਲੀ ਲਾਹਨਤ ਇਹੋ ਜੀ ਜ਼ਿੰਦਗੀ ਤੇ।